ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਰੱਜ ਕੇ ਜਲੂਸ ਨਿਕਲਿਆ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal, Manish Sisodia ਅਤੇ ਸਤਿੰਦਰ ਜੈਨ ਦਾ ਇਮਾਨਦਾਰੀ ਦੇ ਢੋਂਗ ਨੂੰ ਲੈ ਕੇ। ਜੇਕਰ ਇਹ ਇਮਾਨਦਾਰ ਹੁੰਦੇ, ਜੇਕਰ ਇਹਨਾਂ ਵੱਲੋਂ ਘੁਟਾਲੇ ਨਾ ਕੀਤੇ ਹੁੰਦੇ ਤੇ ਦਿੱਲੀ ਦੇ ਲੋਕ ਬੜੇ ਪੜ੍ਹੇ ਲਿਖੇ ਨੇ, ਸਮਝਦਾਰ ਨੇ, ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾ ਦੇਣੀਆਂ ਸੀ। ਲੇਕਿਨ ਦਿੱਲੀ ਦੇ ਲੋਕਾਂ ਨੇ ਵਿਹਲਾ ਕਰ ਦਿੱਤਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, Manish Sisodia, ਸਤਿੰਦਰ ਜੈਨ ਅਤੇ ਸੰਦੀਪ ਪਾਠਕ ਨੂੰ। ਇਮਾਨਦਾਰੀ ਦਾ ਰੱਜ ਕੇ ਜਲੂਸ ਨਿਕਲਿਆ, ਲੇਕਿਨ ਇਧਰ CBI ਜਿਹੜੀ ਹੈ ਉਹ ਜਾਨ ਨਹੀਂ ਛੱਡ ਰਹੀ। ਘੁਟਾਲੇ ਦੇ ਦਸਤਾਵੇਜ਼ ਦੇ ਵਿੱਚ ਹੇਰਫੇਰ ਕੀਤੀ ਗਈ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਅਤੇ ਪੰਜਾਬ ਦੇ ਨਵੇਂ ਬਣੇ ਇੰਚਾਰਜ, ਜਿਹੜੇ ਆਪਣੇ ਆਪ ਨੂੰ ਸੁਪਰ ਸੀਐਮ ਕਹਿੰਦੇ ਨੇ, Manish Sisodia, ਬੁਰੇ ਕਸੂਤੇ ਫਸ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਆਬਕਾਰੀ ਘੁਟਾਲੇ ਨਾਲ ਜੁੜੇ ਮਾਮਲੇ ਵਿੱਚ ਮਾਮਲੇ 'ਚ ਟ੍ਰਾਇਲ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਵਾਲੀ CBI ਦੀ ਅਪੀਲ ਤੇ ਦਿੱਲੀ ਹਾਈ ਕੋਰਟ ਨੇ ਸ਼ੁੱਕਰਵਾਰ ਨੂੰ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal, ਸਾਬਕਾ ਉਪ ਮੁੱਖ ਮੰਤਰੀ Manish Sisodia ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਤੋਂ ਜਵਾਬ ਤਲਬ ਕੀਤਾ ਹੈ। ਜਸਟਿਸ ਰਵਿੰਦਰ ਡੁਡੇਜਾ ਦੇ ਬੈਂਚ ਨੇ CBI ਦੀ ਅਪੀਲ ਤੇ Kejriwal ਸਮੇਤ ਹੋਰਨਾਂ ਨੂੰ ਨੋਟਿਸ ਜਾਰੀ ਕਰਦਿਆਂ ਕਿਹਾ ਕਿ ਅਦਾਲਤ ਬਾਅਦ 'ਚ ਵਿਵਾਦਤ ਹੁਕਮ ਜਾਰੀ ਕਰੇਗੀ। CBI ਦੀ ਅਪੀਲ ਵਿੱਚ ਟ੍ਰਾਇਲ ਕੋਰਟ ਵੱਲੋਂ ਆਬਕਾਰੀ ਘੁਟਾਲੇ ਦੇ ਮਾਮਲੇ ਵਿੱਚ ਗੈਰ ਭਰੋਸੇਯੋਗ ਦਸਤਾਵੇਜ਼, ਜਿਨ੍ਹਾਂ ਦੀ ਚਾਰਜ ਸ਼ੀਟ 'ਚ ਵਰਤੋਂ ਨਹੀਂ ਕੀਤੀ ਗਈ, ਯਾਨੀ ਕਿ ਦਸਤਾਵੇਜ਼ ਹੀ ਅਜਿਹੇ ਲਗਾ ਦਿੱਤੇ ਗਏ ਜਿਹੜੇ ਭਰੋਸੇਯੋਗ ਨਹੀਂ, ਦੀ ਸੂਚੀ ਮੁਲਜ਼ਮਾਂ ਨੂੰ ਦੇਣ ਦੇ ਹੁਕਮ ਚੁਣੌਤੀ ਦਿੱਤੀ ਗਈ। ਸੁਣਵਾਈ ਦੌਰਾਨ CBI ਨੇ ਦਲੀਲ ਕੀਤੀ ਕਿ ਟ੍ਰਾਇਲ ਕੋਰਟ ਏਜੰਸੀ ਤੋਂ ਅਜਿਹੇ ਦਸਤਾਵੇਜ਼ ਮੁਹੱਈਆ ਕਰਾਉਣ ਲਈ ਨਹੀਂ ਕਹਿ ਸਕਦਾ, ਕਿਉਂਕਿ ਜਾਰੀ ਕੀਤੇ ਨੋਟਿਸ ਸਬੂਤ ਨਹੀਂ, ਸਿਰਫ ਜਾਂਚ ਨਾਲ ਸੰਬੰਧਿਤ ਹਨ। ਬੈਂਚ ਨੇ CBI ਤੋਂ ਪੁੱਛਿਆ, ਜੇਕਰ ਏਜੰਸੀ ਇਸ ਤਰ੍ਹਾਂ ਦਾ ਵੇਰਵਾ ਮੁਹੱਈਆ ਕਰਦੀ ਹੈ, ਇਸ ਨਾਲ ਉਸ ਨੂੰ ਕੀ ਨੁਕਸਾਨ ਹੋਵੇਗਾ? ਇਸ ਤੇ CBI ਨੇ ਜਵਾਬ ਦਿੱਤਾ ਕਿ ਇਹ ਸਾਰੇ ਮਾਮਲਿਆਂ 'ਚ ਰੁਝਾਨ ਬਣ ਜਾਵੇਗਾ ਅਤੇ ਸੀਆਰ ਸੀਆਰਪੀਸੀ ਨੂੰ ਦੁਬਾਰਾ ਲਿਖਣ ਦੇ ਵਿੱਚ ਬਰਾਬਰ ਹੋਵੇਗਾ। ਮੁਲਜ਼ਮਾਂ ਦੇ ਵਕੀਲ ਦਲੀਲ ਦਿੱਤੀ ਕਿ CBI ਨੂੰ ਡਰ ਹੈ ਕਿ ਜੋ ਇਹਨਾਂ ਵੇਰਵਿਆਂ ਦੇ ਮੁਹੱਈਆ ਕਰਾਉਂਦੇ ਹਨ ਤਾਂ ਉਹਨਾਂ ਵੱਲੋਂ ਕੀਤੀ ਗਈ ਪੂਰੀ ਦੋਸ਼ਪੂਰਨ ਜਾਂਚ ਸਾਹਮਣੇ ਆਵੇਗੀ। ਯਾਨੀ ਕਿ ਇਹ ਮਾਮਲਾ ਹੈ ਇੱਕ ਤਾਂ ਆਬਕਾਰੀ ਦਾ ਤੇ ਦੂਸਰਾ ਮਾਮਲਾ ਹੈ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦਾ। ਸਕੂਲਾਂ ਦੇ ਕਮਰਿਆਂ ਦੀ ਮੁਰੰਮਤ ਕੀਤੀ ਗਈ, ਜਿਹੜਾ ਕਮਰਾ ਡੈਕੋਰੇਟ ਬਣ ਸਕਦਾ ਸੀ ਪੰਜ ਸੱਤ ਲੱਖ ਬੱਤੀ ਹਜ਼ਾਰ ਦੇ ਵਿੱਚ, ਉਹ ਕੈ ਉਹ ਕਮਰਾ, ਉਹ ਕਲਾਸਰੂਮ ਬਣਾਇਆ ਗਿਆ ਚੌਵੀ ਲੱਖ ਸੈਂਤੀ ਹਜ਼ਾਰ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਘੁਟਾਲਾ ਜਿਹੜਾ ਹੈ ਉਹ ਸਤਿੰਦਰ ਜੈਨ ਅਤੇ Manish Sisodia ਤੇ ਦੂਸਰੇ ਪਾਸੇ ਲੰਮਾ ਸਮਾਂ ਜੇਲ੍ਹ ਕੱਟ ਕੇ ਆਏ ਨੇ ਸ਼ਰਾਬ ਘੁਟਾਲੇ ਨੂੰ ਲੈ ਕੇ, ਉਸ ਦੀ ਦੁਬਾਰਾ ਫਿਰ ਜਾਂਚ ਹੋ ਗਈ ਹੈ CBI ਵੱਲੋਂ, ਕਿਉਂਕਿ ਜਿਹੜੇ ਇਹਨਾਂ ਵੱਲੋਂ ਦਸਤਾਵੇਜ਼ ਸਬਮਿਟ ਕੀਤੇ ਗਏ ਉਹਦੇ ਵਿੱਚ ਕਿਤੇ ਨਾ ਕਿਤੇ ਖਾਨਾ ਪੂਰਤੀ ਕੀਤੀ ਗਈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਅਤੇ Manish Sisodia ਵੱਲੋਂ। ਫਿਰ ਦੁਬਾਰਾ ਇਹ ਸਾਰੇ ਡਾਕੂਮੈਂਟ ਦੇਣੇ ਪੈਣਗੇ। ਜੇਕਰ ਡਾਕੂਮੈਂਟ ਦਰੁਸਤ ਨਹੀਂ ਹੁੰਦੇ ਤਾਂ ਕਨਵੀਨਰ ਅਰਵਿੰਦ Kejriwal ਅਤੇ Manish Sisodia ਉੱਤੇ CBI ਵੱਲੋਂ ਵੱਡੀ ਜਿਹੜੀ ਹੈ ਕਾਰਵਾਈ ਹੋਵੇਗੀ। ਧੰਨਵਾਦ।